ਇੱਕ ਉਹ ਵੀ ਸਮਾਂ ਸੀ ਸ਼੍ਰੋਮਣੀ ਅਕਾਲੀ ਦਲ ਦਾ, ਜਦੋਂ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਗੱਲ ਕਰਦਾ ਸੀ। ਸ਼੍ਰੋਮਣੀ ਅਕਾਲੀ ਦਲ ਹਰ ਵਰਗ ਦੇ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਦਾ ਸੀ, ਤੇ ਇੱਕ ਆ ਵੀ ਸਮਾਂ ਆ ਗਿਆ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਵੱਡਾ ਬਖੇੜਾ ਸ਼ੁਰੂ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਦੂਸਰੇ ਪਾਸੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਇੱਕ ਦੂਜੇ ਵੱਲੋਂ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ ਨੇ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਅਸਲੀ ਹੈ, ਤੁਹਾਡਾ ਸ਼੍ਰੋਮਣੀ ਅਕਾਲੀ ਦਲ ਡੁਪਲੀਕੇਟ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਿੰਬਲ ਹੈ, ਚੋਣ ਨਿਸ਼ਾਨ ਤੱਕੜੀ, ਉਹਦੇ ਤੇ ਇਲੈਕਸ਼ਨ ਲੜਾਂਗੇ, ਅਸੀਂ ਦਫ਼ਤਰ ਤੇ ਵੀ ਕਬਜ਼ਾ ਕਰਾਂਗੇ ਤੇ ਅਸੀਂ ਭਾਈ ਤੁਸੀਂ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ ਹੋਇਆ, ਉਹ ਵੀ ਕਬਜ਼ਾ ਛੁਡਾਵਾਂਗੇ। ਇਧਰੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਜੇਕਰ ਤੁਸੀਂ ਅਜਿਹਾ ਕਰਦੇ ਹੋ, ਤੁਹਾਨੂੰ ਕੋਰਟ ਦੇ ਵਿੱਚ ਘੜੀਸਾਂਗੇ। ਚੋਣ ਕਮਿਸ਼ਨ ਦੀਆਂ ਹਦਾਇਤਾਂ ਕੀ ਕਹਿੰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣਾ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਰਹੇਗਾ ਜਾਂ ਉਹ ਰਹੇਗਾ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਬਾਗੀ ਧੜੇ ਦੇ ਕੋਲ? ਦਫ਼ਤਰ ਕਿਹਨਾਂ ਦੇ ਕੋਲ ਹੋਵੇਗਾ, ਸਿੰਬਲ ਕਿਹਨਾਂ ਦੇ ਕੋਲ ਹੋਵੇਗਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਨਾਂ ਦੇ ਹੱਥਾਂ ਵਿੱਚ ਹੋਵੇਗੀ, ਇਹ ਸਾਰਾ ਇਸ ਬਾਰੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਲੇਕਿਨ ਫਿਰ ਕੌਮ ਦੀ ਗੱਲ ਨਹੀਂ ਕੀਤੀ ਜਾ ਰਹੀ, ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕੀਤੀ ਜਾ ਰਹੀ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ ਜਾ ਰਹੀ। ਹੁਣ ਪੰਗੇ ਤੇ ਪੰਗਾ ਹੈ ਪ੍ਰਧਾਨਗੀ ਦਾ, ਚੌਧਰ ਦਾ, ਕਿ ਮੈਂ ਵੱਡਾ ਬਣ ਜਾਵਾਂ, ਦੂਜਾ ਕਹਿੰਦਾ ਮੈਂ ਵੱਡਾ ਬਣ ਜਾਵਾਂ। ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਦੁਰਦਸ਼ਾ ਹੋਈ ਹੈ, it means ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਨਹੀਂ ਕੀਤੀ, ਤੁਸੀਂ ਪੰਜਾਬ ਕੌਮ ਦੀ ਗੱਲ ਨਹੀਂ ਕੀਤੀ। ਤੁਸੀਂ ਕੌਮ ਦੇ ਨਾਲ ਵੀ ਖਿਲਵਾੜ ਕੀਤਾ, ਪੰਜਾਬ ਦੇ ਵਿੱਚ ਜਿਹੜੇ ਹੋਰ ਵਰਗ ਰਹਿ ਰਹੇ ਨੇ ਉਹ ਸਾਰੇ ਭਾਈਚਾਰਿਆਂ ਦੇ ਨਾਲ ਖਿਲਾ ਤੁਸੀਂ ਖਿਲਵਾੜ ਕੀਤਾ। ਇਸ ਕਰਕੇ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਡਾ ਵੋਟ ਬੈਂਕ ਘਟ ਗਿਆ, ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡਾ ਜਲੂਸ ਨਿਕਲਿਆ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਪੱਚੀ ਲੱਖ ਮੈਂਬਰ ਜੋੜ ਲਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਜੇਕਰ ਤੁਸੀਂ ਪੱਚੀ ਲੱਖ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੈਂਬਰ ਜੋੜੇ ਨੇ ਤੇ ਭਾਈ ਉਹ ਗਏ ਕਿੱਧਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਗਏ ਕਿੱਧਰ ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ? ਕਿਉਂਕਿ ਕੌਮ ਨੇ ਤੁਹਾਡੀ ਮੂੰਹ ਤੇ ਥੱਪੜ ਮਾਰਿਆ ਹੈ। ਕੌਮ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਠ ਨਹੀਂ ਵਿਖਾਈ ਅਤੇ ਨਾ ਹੀ ਆਉਣ ਵਾਲੀਆਂ ਕਈ ਸਦੀਆਂ ਤੱਕ ਵਿਖਾਵੇਗਾ। ਉਹਨਾਂ ਪਿੱਠ ਵਿਖਾਈ ਜਿਨ੍ਹਾਂ ਨੇ ਕੌਮ ਦਾ ਸਾਥ ਨਹੀਂ ਦਿੱਤਾ, ਜਿਨ੍ਹਾਂ ਨੇ ਕੌਮ ਦੇ ਵਿੱਚ ਰਹਿ ਕੇ ਕੌਮ ਦਾ ਘਾਣ ਕੀਤਾ ਤੇ ਜਿਨ੍ਹਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਅਤੇ ਉਸ ਦੀ ਦੁਰਵਰਤੋਂ ਕੀਤੀ।
ਇਸ ਕਰਕੇ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਿਆ। ਹਾਲਾਂਕਿ ਉਹ ਵੀ ਦੁੱਧ ਧੋਤੇ ਨਹੀਂ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ। ਲੇਕਿਨ ਕੀ ਹੁਣ ਇਹਨਾਂ ਦੋਨਾਂ ਧੜਿਆਂ ਵੱਲੋਂ ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ? ਅਸੀਂ ਨੰਬਰ ਇੱਕ ਇੱਕ ਸੂਬਾ ਬਣਾ ਦਿਆਂਗੇ ਜੀ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਵਾ ਲਵਾਂਗੇ ਜੀ, ਅਸੀਂ ਨੌਕਰੀਆਂ ਦੇ ਦਿਆਂਗੇ ਜੀ, ਅਸੀਂ ਲੈਂਡ ਪੂਲਿੰਗ ਪਾਲਿਸੀ ਲਈ ਆਪਣੀ ਜਾਨ ਦੀ ਕੁਰਬਾਨੀਆਂ ਦੇ ਦਿਆਂਗੇ। ਤੇ ਜਦੋਂ ਤੁਹਾਡੇ ਭਾਰਤੀ ਜਨਤਾ ਪਾਰਟੀ ਨਾਲ ਹੱਥ ਮਿਲੇ ਹੋਏ ਸੀ, ਉਦੋਂ ਬੰਦੀ ਸਿੰਘਾਂ ਦੀ ਆਵਾਜ਼ ਕਿਉਂ ਨਹੀਂ ਉਠਾਈ ਗਈ? ਅੱਜ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਰੌਲਾ ਪਾ ਰਹੇ ਹੋ। ਤੁਹਾਡੀਆਂ ਆਨਲਾਈਨ ਅਖਬਾਰਾਂ ਦੀਆਂ ਕਟਿੰਗਾਂ ਪਈਆਂ ਨੇ, ਤੁਹਾਡੀਆਂ ਬਿਆਨਬਾਜ਼ੀਆਂ ਨੇ। ਕੀ ਤੁਸੀਂ ਖਿਲਾਫੀਅਤ ਕੀਤੀ ਕਿ ਸਾਥ ਦਿੱਤਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ? ਜੁਗ ਜੁਗ ਬਣਨ, ਭਾਵੇਂ ਸ਼੍ਰੋਮਣੀ ਅਕਾਲੀ ਦਲ ਇੱਕ ਬਣੇ ਤੇ ਭਾਵੇਂ ਬਣ ਜਾਣ ਵੀਹ, ਲੇਕਿਨ ਵੋਟ ਬੈਂਕ ਤੁਹਾਡੇ ਨਾਲ ਕਿੰਨਾ ਕੁ ਹੈ, ਪੰਥ ਤੁਹਾਡੇ ਨਾਲ ਕਿੰਨਾ ਕੁ ਜੁੜਿਆ ਹੈ? ਪੰਥ ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਸਾਥ ਦੇਵੇਗਾ ਕਿ ਸੁਖਬੀਰ ਸਿੰਘ ਬਾਦਲ ਦਾ ਸਾਥ ਦੇਵੇਗਾ? ਦੁਵਿਧਾ ਦੇ ਵਿੱਚ, ਪ੍ਰੋਬਲਮ ਦੇ ਵਿੱਚ ਹੈ ਪੰਥ। ਤੁਸੀਂ ਕੌਮ ਨੂੰ ਬੁੱਧੂ ਬਣਾਇਆ, ਤੁਸੀਂ ਪੰਥ ਨੂੰ ਬੁੱਧੂ ਬਣਾਇਆ ਤੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕੀਆਂ। ਕੀ ਕਿਤੇ ਹਸਪਤਾਲ ਬਣਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ? ਕੀ ਕੋਈ ਸਕੂਲ ਬਣਿਆ ਜਿੱਥੇ ਐਸਸੀ, ਬੀਸੀ ਜਾਂ ਆਮ ਵਰਗ ਦੇ ਲੋਕਾਂ ਨੂੰ ਪੜ੍ਹਾਈ ਮੁਹੱਈਆ ਕਰਵਾਈ ਜਾਵੇ? ਤੇ ਤੁਸੀਂ ਗੱਲ ਕਰਦੇ ਹੋ ਨੌਕਰੀਆਂ ਦੀ, ਤੁਸੀਂ ਗੱਲ ਕਰਦੇ ਹੋ ਯੂਨੀਵਰਸਿਟੀਆਂ ਦੀ। ਕੀ ਤੁਹਾਡੇ ਵੱਲੋਂ ਕੋਈ ਅਜਿਹੀਆਂ ਸਿੱਖੀ ਧਰਮ ਦੇ ਨਾਮ ਤੇ ਕੋਈ ਯੂਨੀਵਰਸਿਟੀਆਂ ਖੋਲ੍ਹੀਆਂ ਗਈਆਂ ਜਿੱਥੇ ਸਿੱਖਾਂ ਦੇ ਬੱਚੇ ਹੀ ਫ੍ਰੀ ਪੜ੍ਹ ਲੈਣ, ਚੱਲ ਦੂਜੇ ਤਾਂ ਤੁਸੀਂ ਕੀ ਪੜ੍ਹਾਉਣੇ? ਅੱਜ ਜੇਕਰ ਜਲੂਸ ਤੁਹਾਡਾ ਨਿਕਲਿਆ ਹੈ ਤੁਹਾਡੀਆਂ ਗਲਤੀਆਂ ਕਰਕੇ, ਤੁਹਾਡੇ ਕਾਲੇ ਧੰਦਿਆਂ ਕਰਕੇ ਤੇ ਤੁਹਾਡੇ ਧਿਆਨ ਨਾ ਦਿੱਤੇ ਕਰਕੇ। ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਕਬਜ਼ਾ ਵੀ ਕਰਨਾ ਹੈ ਜਿਹੜਾ ਦਫ਼ਤਰ ਹੈ, ਦੂਸਰੇ ਪਾਸੇ ਅਸੀਂ ਜੰਗ ਵੀ ਲੜਾਂਗੇ ਤੇ ਦੂਸਰੇ ਪਾਸੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਹੜਾ ਹੈ ਛੁਡਵਾਵਾਂਗੇ। ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਦੋ ਧੜਿਆਂ ਵਿੱਚ ਵੰਡਿਆ ਜਾਣਾ, ਇੱਕ ਧੜੇ ਦਾ ਕਮਾਨ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ, ਦੂਜੇ ਧੜੇ ਦੀ ਗਿਆਨੀ ਹਰਪ੍ਰੀਤ ਦੇ ਹੱਥ ਵਿੱਚ ਚੁਣਿਆ ਹੋਇਆ ਹੈ। ਦੋਵਾਂ ਧੜਿਆਂ ਵਿਚਾਲੇ ਅਕਾਲੀ ਦਲ ਅਸਲ ਵਾਰਸ ਦੀ ਚੋਣ ਹੋਏ ਹੋਏਗੀ, ਲੜਾਈ ਹੋਏਗੀ। ਬਾਦਲ ਦਾ ਧੜਾ ਦਾਅਵਾ ਕਰ ਰਿਹਾ ਹੈ ਕਿ ਪਾਰਟੀ ਦਾ ਚੋਣ ਨਿਸ਼ਾਨ ਤੇ ਦਫ਼ਤਰ ਉਹਨਾਂ ਕੋਲ ਹੈ, ਇਸ ਲਈ ਅਸਲ ਅਕਾਲੀ ਦਲ ਉਹਨਾਂ ਦਾ ਹੀ ਹੈ। ਤੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿਹਾ ਜਾ ਰਿਹਾ ਹੈ ਕਿ ਚੋਣ ਨਿਸ਼ਾਨ ਤੱਕੜੀ ਅਤੇ ਦਫ਼ਤਰ ਉੱਪਰ ਆਪਣਾ ਦਾਅਵਾ ਪੇਸ਼ ਕਰ ਸਕ ਕਰ ਦਿੱਤਾ ਹੈ। ਇਸ ਤੋਂ ਤਹਿ ਗਿਆਨੀ ਹਰਪ੍ਰੀਤ ਸਿੰਘ ਧੜਾ ਜਿਹੜਾ ਧੜਾ ਹੈ ਚੋਣ ਨਿਸ਼ਾਨ ਤੱਕੜੀ ਦੀ ਲੜਾਈ ਲੜੇਗਾ। ਸਿਆਸੀ ਅਤੇ ਕਾਨੂੰਨੀ ਮਾਹਿਰਾਂ ਦਾ ਕਹਿਣਾ ਹੈ ਕਿ ਬਾਦਲ ਧੜੇ ਤੋਂ ਤੱਕੜੀ, ਨਿਸ਼ਾਨ ਅਤੇ ਦਫ਼ਤਰ ਵੀ ਖੁੱਸ ਸਕਦਾ ਹੈ। ਇਹ ਸਿਆਸੀ ਮਾਹਿਰ ਕਹਿ ਰਹੇ ਨੇ ਕਿ ਤੱਕੜੀ ਵੀ ਜਾਵੇਗੀ, ਦਫ਼ਤਰ ਵੀ ਜਾਵੇਗਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਾਵੇਗੀ। ਇਸ ਪਿੱਛੇ ਦਲੀਲ ਹੈ ਕਿ ਇਸ ਵੇਲੇ ਅਕਾਲੀ ਦਲ ਦੇ ਸਿਰਫ ਤਿੰਨ ਵਿਧਾਇਕ ਹਨ, ਉਹਨਾਂ ਵਿੱਚੋਂ ਇੱਕ ਸੁਖਵਿੰਦਰ ਸੁੱਖੀ ਆਵੇ ਚਲੇ ਗਿਆ। ਇਸ ਵੇਲੇ ਉਹ ਅਕਾਲੀ ਦਲ ਦੇ ਨਿਸ਼ਾਨ ਦੇ ਵਿਧਾਨ ਸਭਾ 'ਚ ਵਿਧਾਇਕ ਹਨ, ਉਹਨਾਂ ਦਾ ਅਸਤੀਫਾ ਸਵੀਕਾਰ ਨਹੀਂ ਕੀਤਾ ਗਿਆ। ਜੇਕਰ ਸੁਖਵਿੰਦਰ ਸਿੰਘ ਸੁੱਖੀ ਦੁਬਾਰਾ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਆ ਜਾਂਦੇ ਨੇ ਤਾਂ ਚੋਣ ਨਿਸ਼ਾਨ ਵੀ ਤੇ ਦਫ਼ਤਰ ਵੀ ਮਿਲੇਗਾ। ਇਸ ਤੋਂ ਇਲਾਵਾ ਵਿਧਾਇਕ ਮਨਪ੍ਰੀਤ ਇਆਲੀ ਪਹਿਲਾਂ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਖੇਮੇ ਵਿੱਚ ਹਨ। ਤੀਜੀ ਵਿਧਾਇਕਾ ਗਨੀਵ ਕੌਰ ਮਜੀਠੀਆ Sukhbir Badal ਦੀ ਰਿਸ਼ਤੇਦਾਰ ਤੇ ਬਿਕਰਮ ਮਜੀਠੀਆ ਦੀ ਪਤਨੀ ਹਨ। ਮਜੀਠੀਆ ਤੇ Sukhbir Badal ਹਾਲਾਤ ਜਿਹੜੇ ਗੜਬੜਾ ਗਏ ਹਨ। ਜੇਕਰ ਤਿੰਨਾਂ ਵਿੱਚੋਂ ਦੋ ਵਿਧਾਇਕ ਇੱਕ ਧਿਰ ਨੂੰ ਵੋਟ ਦਿੰਦੇ ਹਨ ਤਾਂ ਚੋਣ ਕਮਿਸ਼ਨ ਇਸ ਨੂੰ ਹੱਕ ਦਾ ਸਮਝੇਗਾ ਅਤੇ ਮਾਨਤਾ ਦੇਵੇਗਾ। ਇਸ ਲਈ ਬਾਦਲ ਧੜੇ ਤੋਂ ਤੱਕੜੀ ਨਿਸ਼ਾਨ ਅਤੇ ਦਫ਼ਤਰ ਖੁੱਸਣ ਦੇ ਜਿਹੜੇ ਨੇ ਹੈਗੇ ਨੇ ਜਿਹੜੇ ਆਕਾਂਸ਼ਾ ਜਤਾਈ ਜਾ ਰਹੀ ਹੈ। ਤੇ ਦੂਸਰੇ ਪਾਸੇ ਮਹਾਰਾਸ਼ਟਰ ਵਾਲੀ ਨੀਤੀ ਜਿਹੜੀ ਹੈ, ਕਿਸ ਤਰ੍ਹਾਂ ਉੱਥੇ ਰਾਸ਼ਟਰਵਾਦੀ ਕਾਂਗਰਸ ਪਾਰਟੀ ਨੇ ਸ਼ਿਵ ਸੈਨਾ ਬਾਲ ਠਾਕਰੇ ਸਮੂਹ ਤੇ ਬਾਗੀ ਆਗੂਆਂ ਨੇ ਆਪੋ ਆਪਣੀ ਪਾਰਟੀ ਦੇ ਚੋਣ ਚੋਣ ਚਿੰਨ੍ਹ ਕਾਨੂੰਨੀ ਤੌਰ ਤੇ ਪ੍ਰਾਪਤ ਕਰ ਲਏ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਲੱਗ ਰਿਹਾ ਹੈ ਬਾਦਲ ਧੜੇ ਤੋਂ ਚੋਣ ਨਿਸ਼ਾਨ ਅਤੇ ਦਫ਼ਤਰ ਹਾਸਲ ਕਰ ਲੈਣਗੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ ਐਵੇਂ ਨਹੀਂ ਡੀਂਗਾਂ ਮਾਰੀਆਂ ਜਾ ਰਹੀਆਂ। ਕਾਨੂੰਨ ਵੀ ਦੇਸ਼ ਵਿੱਚ ਹੈ, ਪਾਰਟੀਆਂ ਨੂੰ ਬਣਾਉਂਦਾ ਵੀ ਹੈ, ਪਾਰਟੀਆਂ ਨੂੰ ਤੋੜਦਾ ਵੀ ਹੈ, ਕਿਉਂਕਿ ਪੰਦਰਾਂ ਲੱਖ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸਪੈਸ਼ਲ ਇਜਲਾਸ ਕੀਤੇ ਗਏ, ਰੈਲੀਆਂ ਕੀਤੀਆਂ ਗਈਆਂ, ਸਟੇਜ ਸਜਾਏ ਗਏ। ਉਸ ਪੰਦਰਾਂ ਲੱਖ ਦੀ ਉਹ ਸਪੈਸ਼ਲ ਉਹਨਾਂ ਕੋਲ ਵੀਡੀਓ ਨੇ, ਉਹਨਾਂ ਕੋਲ ਅਖਬਾਰਾਂ ਦੀਆਂ ਕਟਿੰਗਾਂ ਨੇ, ਲੇਕਿਨ ਇਧਰ ਸਤਾਈ ਲੱਖ ਭਰਤੀ ਕੀਤੀ ਗਈ ਹੈ। ਨਾ ਤੇ ਕਟਿੰਗ, ਨਾ ਕੋਈ ਸਿਆਸੀ ਕਾਨਫਰੰਸ, ਧੜਾ ਧੜ ਦਫ਼ਤਰਾਂ ਦੇ ਵਿੱਚ ਬਹਿ ਕੇ, ਇੱਕੋ ਕਮਰੇ 'ਚ ਬਹਿ ਕੇ ਪਰਚੀਆਂ ਕੱਟੀਆਂ ਗਈਆਂ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ ਗਈ, ਜਿਸ ਨੂੰ ਬੋਗਸ ਕਿਹਾ ਜਾਂਦਾ ਹੈ। ਇਹ ਸਾਰੇ ਕੱਚੇ ਚਿੱਟੇ ਹੋਣਗੇ। ਸੁਖਵਿੰਦਰ ਕੁਮਾਰ ਸੁੱਖੀ ਜਿਹੜੇ ਵਾਪਸ ਆਉਣਗੇ ਜਾਂ ਗਨੀਵ ਕੌਰ ਮਜੀਠੀਆ ਜਾਏਗੀ, ਮਨਪ੍ਰੀਤ ਇਆਲੀ ਆਲਰੇਡੀ ਰੈਡੀ ਨੇ, ਹੈਗੇ ਨੇ ਆਲਰੇਡੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲ। ਦੋ ਦੀ ਲੋੜ ਹੈ, ਦੋਵਾਂ ਦੇ ਵਿੱਚੋਂ ਜੇਕਰ ਦੋਨੇ, ਇੱਕ ਮਨਪ੍ਰੀਤ ਇਆਲੀ, ਜੇਕਰ ਸੁਖਵਿੰਦਰ ਕੁਮਾਰ ਸੁੱਖੀ ਜਿੰਦਾ ਹਾਲੇ ਅਸਤੀਫਾ ਵਾਪਸ ਨਹੀਂ ਲਿਆ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇਕਰ ਵਾਪਸ ਆ ਜਾਂਦਾ ਹੈ ਤਾਂ ਅੱਡੀ ਚੋਟੀ ਦਾ ਜ਼ੋਰ ਲਗਾਉਣ ਦੇ ਬਾਵਜੂਦ ਵੀ, ਜਿਵੇਂ ਏਕਨਾਥ ਸ਼ਿੰਦੇ ਹੋਣਾਂ ਮਹਾਰਾਸ਼ਟਰ ਦੇ ਵਿੱਚ ਕੀਤਾ ਸੀ ਤੇ ਜਿਸ ਤਰ੍ਹਾਂ ਉੱਨੀ ਸੌ ਅੱਸੀ ਦੇ ਵਿੱਚ ਹੋਇਆ ਸੀ, ਫਿਰ ਸੁਖਬੀਰ ਸਿੰਘ ਬਾਦਲ ਨੂੰ ਆਉਣਾ ਪੈਣਾ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ। ਧੰਨਵਾਦ।